ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ NAVDEEP DABRIKHANA। ਇਸ ਵਕਤ ਮੈਂ ਖੜਾ ਸ਼ਮਸ਼ਾਨ ਘਾਟ ਦੇ ਵਿੱਚ। ਇਹ ਗੋਬਿੰਦਗੜ੍ਹ ਦਬੜੀਖਾਨੇ ਦਾ ਸ਼ਮਸ਼ਾਨ ਘਾਟ ਆ, ਸਾਡੇ ਨਗਰ ਦਾ ਸ਼ਮਸ਼ਾਨ ਘਾਟ ਆ। ਤੇ ਆਹ ਤੁਸੀਂ ਭੱਠੀ ਦੇਖ ਰਹੇ ਹੋ ਦੋਸਤੋ। ਇਹ ਭੱਠੀ ਦੇ ਵਿੱਚ ਜਦੋਂ ਸ਼ਸ਼ਕਾਰ ਕਰਨ ਆਉਣੇ ਆਪਾਂ, ਤੇ ਜਿਹੜੀ ਲੱਕੜ ਇਹ ਭੱਠੀ ਦੇ ਵਿੱਚ ਲੱਗਦੀ ਆ 3, 3.5 ਕੁਆਂਟਲ, 3, 3.5 ਕੁਆਂਟਲ ਲੱਕੜ ਲੱਗਦੀ ਆ, ਫੇਰ ਜਾ ਕੇ ਸ਼ਸ਼ਕਾਰ ਹੁੰਦਾ। ਸੋ ਗਰੀਬ ਪਰਿਵਾਰਾਂ ਦੇ ਲਈ ਬਹੁਤ ਔਖਾ ਹੋ ਜਾਂਦਾ, ਕਿਉਂਕਿ ਲੱਕੜ ਹੁਣ ਮਹਿੰਗਾਈ ਦਾ ਜ਼ਮਾਨਾ, ਮਹਿੰਗੀ ਹੈਗੀ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਸੋਚਦੇ ਹੋਏ ਸਾਡੇ ਨਗਰ ਦੇ ਵੀਰਾਂ ਨੇ ਸੇਵਾ ਦਿੱਤੀ ਆ, ਦੋ ਪਰਿਵਾਰਾਂ ਨੇ, ਉਹਨਾਂ ਦੇ ਨਾਂ ਵੀ ਆਪਾਂ ਤੁਹਾਨੂੰ ਦੱਸਾਂਗੇ। ਤੇ ਸਾਡੇ ਸਰਪੰਚ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ ਨੇ ਭੱਠੀ ਜਿਹੜੀ ਤਿਆਰ ਕਰਵਾਈ ਆ। ਸਰਪੰਚ ਸਾਹਿਬ ਵੀ ਆ ਰਹੇ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਨੂੰ ਪੁੱਛਾਂਗੇ ਇਹ ਭੱਠੀ ਤੇ ਕਿੰਨਾ ਖਰਚਾ ਆਇਆ, ਕਿਹੜੇ ਕਿਹੜੇ ਪਰਿਵਾਰਾਂ ਨੇ ਭੱਠੀ ਦੇ ਵਿੱਚ ਜਿਹੜੀ ਸੇਵਾ ਦਿੱਤੀ ਆ, ਤੇ ਦੋਸਤੋ ਕਿੰਨੀ ਲੱਕੜ ਇਹ ਭੱਠੀ ਦੇ ਵਿੱਚ ਲੱਗਦੀ ਆ ਤੇ ਕਿੰਨੀ ਲੱਕੜ ਦੇ ਨਾਲ ਜਿਹੜਾ ਸ਼ਸ਼ਕਾਰ ਹੁੰਦਾ, ਉਹ ਸਾਰਾ ਆਪਾਂ ਨੂੰ ਦੱਸਣਗੇ ਸਰਪੰਚ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ। ਸੋ ਥੋੜ੍ਹੇ ਸਮੇਂ ਤੱਕ ਆ ਰਹੇ ਆ, ਆਪਾਂ ਉਹਨਾਂ ਨਾਲ ਕਰਾਂਗੇ ਗੱਲਬਾਤ ਤੇ ਵੀਡੀਓ ਦੇ ਨਾਲ ਬਣੇ ਰਹੋ। ਦੋਸਤੋ, ਸਰਪੰਚ ਸਾਹਿਬ ਆਪਣੇ ਪਹੁੰਚ ਚੁੱਕੇ ਆ, ਹਰਦੀਪ ਸਿੰਘ ਜੀ ਢਿੱਲੋਂ ਸਾਹਿਬ, ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਜੀ ਸਰਪੰਚ ਸਾਹਿਬ।
ਠੀਕ ਆ ਜੀ।
ਹੋਰ ਠੀਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ।
ਸਰਪੰਚ ਸਾਹਿਬ, ਫਿਰ ਜਿਹੜੀ ਇਹ ਭੱਠੀ ਬਣਾਈ ਆ ਤੇ ਭੱਠੀ ਤੇ ਕਿੰਨਾ ਖਰਚਾ ਆ ਗਿਆ ਜੀ?
ਇਹ 'ਤੇ 2,28,000 ਰੁਪਈਆ ਆ ਗਿਆ ਜੀ।
2 ਤੋਂ 2.5 ਲੱਖ ਹੀ ਲਾ ਲਈਏ, ਹੋਰ ਵੀ ਮਾੜਾ।
ਨਹੀਂ, 2,28,000 ਪੂਰਾ ਹੀ ਹੈ।
2,28,000, 2,28,000।
ਹਾਂਜੀ।
ਚਲੋ ਮੋਟਾ ਮੋਟਾ ਜਿਹੜਾ ਮੈਂ ਆਪਾਂ ਕਹਿ ਦਿੰਦਾ ਜੱਟ ਸੌਦਾ, 2 ਤੋਂ 2.5 ਲੱਖ। ਲਓ ਵੀ 2,28,000 ਰੁਪਈਆ ਖਰਚਾ ਆਇਆ ਇਹ ਭੱਠੀ ਤੇ। ਤੇ ਭੱਠੀ ਦੀ ਖਾਸੀਅਤ ਕੀ ਆ ਸਰਪੰਚ ਸਾਹਿਬ?
ਇਹਦੇ 'ਚ ਇੱਕ ਤਾਂ ਲੱਕੜ ਬਹੁਤ ਥੋੜ੍ਹੀ ਲੱਗਦੀ ਹੈ।
ਠੀਕ ਹੈ ਜੀ।
ਇਹ 60 ਤੋਂ 70 ਕਿੱਲੋ ਦੇ ਨਾਲ ਇਹਦਾ ਸ਼ਿਕਾਰ ਹੋ ਜਾਂਦਾ।
ਅੱਛਾ, ਪੂਰੀ ਉਹ ਗੱਲ ਬਣ ਜਾਂਦੀ ਆ।
ਹਾਂਜੀ ਹਾਂਜੀ।
60 ਤੇ 70 ਕਿੱਲੋ।
ਹਾਂਜੀ ਹਾਂਜੀ।
ਠੀਕ ਆ।
ਇੱਕ ਜਿਵੇਂ ਹੁਣ ਕਣਕ ਦੇ ਸੀਜ਼ਨ 'ਚ ਅੱਗੇ ਥੋੜ੍ਹਾ ਜਿਹਾ ਖੇਤਾਂ 'ਚ ਨਾਲ ਜਿਵੇਂ ਆਹ ਕਣਕ ਨੂੰ ਅੱਗ ਲੱਗਣ ਦਾ ਡਰ ਰਹਿੰਦਾ ਸੀਗਾ।
ਤੇ ਹਾਂਜੀ, ਕਣਕ ਹੁੰਦੀ ਆ, ਹਾਂ ਹਾਂਜੀ,
ਇਹਦੇ ਨਾਲ ਕੋਈ ਲਾਟ ਬਾਹਰ ਨਹੀਂ ਜਾਂਦੀ ਗੀ, ਸਭ ਵਿੱਚ ਹੀ ਰਹਿ ਜਾਂਦਾ।
ਠੀਕ ਆ ਜੀ। ਸੋ ਇਹ ਜਿਹੜੀ ਸੇਵਾ ਦਿੱਤੀ ਗਈ ਆ ਸਰਪੰਚ ਸਾਹਿਬ, ਮੈਂ ਸੁਣਿਆ ਵੀ ਪਿੰਡ ਦੇ ਪਰਿਵਾਰਾਂ ਵੱਲੋਂ, ਦੋ ਪਰਿਵਾਰਾਂ ਵੱਲੋਂ ਦਿੱਤੀ ਗਈ ਆ।
ਹਾਂ, ਇਹ ਹਰਦੀਪ ਸਿੰਘ ਪੱਪੂ ਨੰਬਰਦਾਰ ਸਵਰਗਵਾਸੀ ਆ, ਉਹਨਾਂ ਦੀ ਮਾਤਾ ਜੀ ਦੇ ਯਾਦ ਵਿੱਚ ਅਤੇ ਸਾਡੇ ਅਮਰਜੀਤ ਸਿੰਘ ਪੱਤਰਕਾਰ ਢਿੱਲੋਂ ਸਾਹਿਬ, ਉਹਨਾਂ ਦੇ ਪਰਿਵਾਰ ਵੱਲੋਂ ਹਾਂਜੀ ਇਹਦੀ ਸੇਵਾ ਕਰਵਾਈ ਹੈ।
ਹਾਂਜੀ, ਠੀਕ ਹੈ ਜੀ। ਠੀਕ ਆ, ਠੀਕ ਹੈ ਜੀ। ਸੋ ਬਹੁਤ ਬਹੁਤ ਧੰਨਵਾਦ, ਸਰਪੰਚ ਸਾਹਿਬ ਨੇ ਜਾਣਕਾਰੀ ਦਿੱਤੀ ਆ। ਤੇ ਸਰਪੰਚ ਸਾਹਿਬ, ਇਹਦੇ 'ਚ ਹੋਰ ਕੋਈ ਖਾਸੀਅਤ?
ਖਾਸੀਅਤ ਤਾਂ ਇਹੀ ਹੈ ਬਸ ਵੀ ਇਹਦੇ ਨਾਲ ਲੱਕੜ ਬਹੁਤ ਘੱਟ ਲੱਗਦੀ ਹੈ ਅਤੇ ਦੂਸਰੀ 'ਤੇ ਲੱਕੜ ਬਹੁਤ ਲੱਗ ਜਾਂਦੀ ਹੈਗੀ, ਲੱਕੜ ਮਹਿੰਗੀ ਹੈਗੀ।
ਠੀਕ ਹੈ ਜੀ। ਹਾਂ, ਉਹਦੇ 'ਤੇ ਤਾਂ 3, 3.5 ਕੁਆਂਟਲ ਲੱਗ ਜਾਂਦੀ।
ਹਾਂਜੀ, ਉਹ ਗਰੀਬ ਪਰਿਵਾਰ ਨੂੰ ਬਹੁਤ ਔਖਾ ਹੋ ਜਾਂਦਾ ਸੀ ਲੱਕੜ ਮਹਿੰਗੀ ਕਰਕੇ।
ਹਾਂਜੀ ਹਾਂਜੀ, ਗਰੀਬ ਪਰਿਵਾਰਾਂ ਦੇ ਲਈ। ਸੋ ਦੋਸਤੋ, ਆਓ ਆਪਾਂ ਅੱਗੇ ਤੁਹਾਨੂੰ ਦਿਖਾਉਣੇ ਆ ਪਰਿਵਾਰਾਂ ਦੇ ਨਾਂ ਜਿਹੜਾ ਨੀਂਹ ਪੱਥਰ ਲੱਗਿਆ ਹੋਇਆ।
ਲਓ ਜੀ ਦੋਸਤੋ, ਇਹ ਜਿਹੜੀ ਸੇਵਾ ਦਿੱਤੀ ਗਈ ਆ ਦੋਸਤੋ, ਸਰਦਾਰ ਹਰਮੰਦਰ ਸਿੰਘ ਜੀ ਢਿੱਲੋਂ ਨੰਬਰਦਾਰ ਸਾਹਿਬ, ਉਹਨਾਂ ਦੇ ਪੋਤਰੇ ਨੇ ਚਰਨਦੀਪ ਸਿੰਘ ਜੀ ਢਿੱਲੋਂ ਸਾਹਿਬ ਤੇ ਹਰਮਨਦੀਪ ਸਿੰਘ ਜੀ ਢਿੱਲੋਂ ਸਾਹਿਬ, ਢਿੱਲੋਂ ਪਰਿਵਾਰ ਵੱਲੋਂ ਸੇਵਾ ਆਈ ਆ। ਤੇ ਨਾਲ ਸਾਡੇ ਦੂਜਾ ਢਿੱਲੋਂ ਪਰਿਵਾਰ ਆ ਬਾਈ ਮਨੋਹਰਦੀਪ ਸਿੰਘ ਜੀ ਢਿੱਲੋਂ NRI ਵੀਰ ਤੇ ਹਰਮਨ ਢਿੱਲੋਂ NRI ਵੀਰ, ਇਹਨਾਂ ਵੀਰਾਂ ਵੱਲੋਂ ਜਿਹੜੀ ਸੇਵਾ ਆਈ ਆ। ਸੋ ਦੋਨੋਂ ਢਿੱਲੋਂ ਪਰਿਵਾਰਾਂ ਦਾ ਧੰਨਵਾਦ ਆ। ਸੋ ਵੱਡੀ ਜਿਹੜੀ ਸੇਵਾ ਦਿੱਤੀ ਗਈ ਆ ਭੱਠੀ ਦੀ ਪਿੰਡ ਨੂੰ, ਤੇ ਜਿਹੜਾ ਖਰਚਾ ਵੀ ਇਸ ਭੱਠੀ ਦੇ ਬਹੁਤ ਜ਼ਿਆਦਾ ਆਇਆ। ਸੋ ਸਾਰੀਆਂ ਗੱਲਾਂ ਸੋਚ ਕੇ ਜਿਹੜੀ ਇਹ ਭੱਠੀ ਬਣਾਈ ਗਈ ਆ, ਗਰੀਬਾਂ ਦੇ ਲਈ ਵੀ ਬਹੁਤ ਵਧੀਆ, ਜਿਹੜਾ ਸ਼ਸ਼ਕਾਰ ਦਾ ਜਿਹੜਾ ਘੱਟ ਤੋਂ ਘੱਟ ਲੱਕੜ ਲੱਗਦੀ ਆ। ਸੋ ਬਹੁਤ ਬਹੁਤ ਧੰਨਵਾਦ ਸਾਡੇ ਢਿੱਲੋਂ ਪਰਿਵਾਰਾਂ ਦਾ ਤੇ ਸਰਪੰਚ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ ਦਾ, ਸੋ ਜੋ ਬਹੁਤ ਵਧੀਆ ਪਿੰਡ ਦੇ ਵਿਕਾਸ ਦੇ ਕੰਮ ਕਰਵਾ ਰਹੇ ਨੇ। ਸੋ ਇਦਾਂ ਦੀਆਂ ਵੀਡੀਓ ਆਪਾਂ ਹੋਰ ਲੈ ਕੇ ਆਉਂਦੇ ਰਵਾਂਗੇ ਜੀ ਦੋਸਤੋ, ਤੇ ਖੇਡਾਂ ਵਾਲੀਆਂ ਵੀਡੀਓ, ਵਿਕਾਸ ਦੀਆਂ ਵੀਡੀਓ। ਸੋ ਵੱਧ ਤੋਂ ਵੱਧ ਕਰਿਆ ਕਰੋ ਸ਼ੇਅਰ। ਬਹੁਤ ਬਹੁਤ ਧੰਨਵਾਦ।